ਜਿੱਥੇ ਜਾਣ ਪੰਜਾਬੀ ਉੱਥੇ ਰੌਣਕਾਂ ਲਾ ਹੀ ਲੈਂਦੇ ਨੇ। ਓਏ ਉਹ ਪੰਜਾਬ ਹੈ, ਉਹ ਪੰਜਾਬੀਅਤ ਦੇ ਨੇ। ਇਹ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਨੇ, ਹਰੀ ਸਿੰਘ ਨਲੂਏ ਦੇ ਵਾਰਸ ਨੇ, ਇਹ ਰਾਜੋਆਣੇ ਦੇ ਵਾਰਸ ਨੇ, ਇਹ ਭਿੰਡਰਾਂ ਵਾਲੇ ਦੇ ਵਾਰਸ ਨੇ, ਇਹ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਪੁੱਤ ਨੇ ਮਾਤਾ ਸਾਹਿਬ ਕੌਰ ਦੇ। ਬਾਈ ਦੀਪ ਸਿੱਧੂ ਕਿਹਾ ਕਰਦਾ ਸੀ, ਬਾਈ ਕਹਿੰਦਾ ਹੁੰਦਾ ਸੀ ਵੀ ਤੁਹਾਨੂੰ ਟੇਬਲ ਟਾਕ ਤੇ ਤਾਂ ਬਿਠਾਉਣਗੇ ਜੇ ਤੁਸੀਂ ਮੈਦਾਨ 'ਚ ਤਕੜੇ ਹੋ, ਵੀ ਜੇ ਤੁਸੀਂ ਮੈਦਾਨ 'ਚ ਨਾਸਾਂ ਘੁੱਟੋਗੇ ਨਾ ਅਗਲੇ ਦੀਆਂ, ਫਿਰ ਉਹ ਕਹਿੰਦਾ ਵੀ ਨਾਸਾਂ ਕਾਹਨੂੰ ਕੁਟਾਉਣੀਆਂ ਨੇ, ਇਹਦੇ ਨਾਲ ਬੈਠ ਕੇ ਗੱਲ ਕਰ। ਨਹੀਂ, ਬਾਈ ਦੀਪ ਸਿੱਧੂ ਇੱਥੋਂ ਬਾਰਡਰ ਤੋੜ ਕੇ ਤੁਹਾਨੂੰ ਦਿੱਲੀ ਲੈ ਗਿਆ ਸੀ। ਅੱਜ ਬਾਈ ਦੀਪ ਸਿੱਧੂ ਦੀ ਘਾਟ ਮਹਿਸੂਸ ਹੋ ਰਹੀ ਹੈ।
ਸਮਾਜ ਦਾ ਇੱਕ ਪੜ੍ਹਿਆ ਲਿਖਿਆ ਬਹੁਤ ਵਿਦਵਾਨ ਬੰਦਾ ਸੀ, ਘਾਟ ਤਾਂ ਹੈ ਹੀ, ਪਰ ਜਿਹੜੀ ਗੱਲ
ਤੁਸੀਂ ਇਹਦੇ ਤਾਸ਼ ਖੇਡ ਰਹੇ ਸੀ, ਮੂਹਰੋਂ ਅਥਰੂ ਗੈਸ ਦੇ ਗੋਲੇ ਚੱਲ ਰਹੇ ਨੇ ਤੇ ਪੁਲਿਸ ਖੜੀ ਆ, ਫੌਜ ਖੜੀ ਆ, ਤੁਹਾਨੂੰ ਕੋਈ ਘਬਰਾਹਟ, ਕੋਈ ਡਰ ਮਹਿਸੂਸ ਹੋ ਰਿਹਾ?
ਨਹੀਂ ਜੀ, ਕੋਈ ਘਬਰਾਹਟ ਨਹੀਂ। ਉੱਥੋਂ ਹੀ ਆਏ ਆ ਜੀ। ਹੁਣ ਇੱਥੇ ਬਜ਼ੁਰਗਾਂ ਨੂੰ ਵੇਖ ਕੇ ਇੱਥੇ ਬਹਿ ਗਏ ਇਹਨਾਂ ਕੋਲ ਆਣ ਕੇ।
ਮੰਨਦਾ ਜੀ, ਤੁਸੀਂ ਕਹਿੰਦੇ ਹੋ ਅਸੀਂ ਸ਼ਾਂਤ ਆ। ਜੇ ਤੁਸੀਂ ਸ਼ਾਂਤ ਹੋ ਤਾਂ ਉਦਣ ਤੋਂ ਲੈ ਕੇ ਹੁਣ ਤੱਕ 250 ਮੁੰਡਾ ਜ਼ਖਮੀ ਹੋ ਚੁੱਕਿਆ ਤੇ ਇੱਕ ਕਿਸਾਨ ਵੀਰ ਦੀ ਮੌਤ ਹੋ ਚੁੱਕੀ ਹੈ। ਇੱਕ ਵਿਅਕਤੀ ਦੇ ਬਾਹਾਂ ਦੇ ਵਿੱਚ 3-3 ਇੰਚ ਦੇ ਹੋਲ ਹੋਏ ਹੋਏ ਬਾਹਾਂ ਦੇ ਵਿੱਚ, ਮੈਂ ਖੁਦ ਦੇਖੇ ਨੇ ਛਰਲੇ ਲੱਗੇ ਹੋਏ। ਫਿਰ ਖੱਟਰ ਸਰਕਾਰ ਕਿਉਂ ਇਸ ਤਰ੍ਹਾਂ ਕਰ ਰਹੀ ਹੈ?
ਦੇਖੋ ਜੀ, ਖੱਟਰ ਸਰਕਾਰ ਦੀ ਇਹ ਸੋਚ ਬਹੁਤ ਮਾੜੀ ਹੈ। ਸਰਕਾਰ ਜਦੋਂ ਹਾਈਵੇ ਕੱਢਦੀ ਆ, ਕੋਈ ਵੀ ਰੋਡ ਕੱਢਦੀ ਆ, ਸਭ ਤੋਂ ਪਹਿਲਾਂ ਜ਼ਿਮੀਂਦਾਰ ਦੀ ਜ਼ਮੀਨ ਰਿਕਵਾਇਰ ਹੁੰਦੀ ਹੈ। ਆ ਸਾਡਾ ਜਨਮ ਸਿੱਧ ਅਧਿਕਾਰ ਵੀ ਆ ਰੋਡ ਤੇ, ਤੇ ਉਸੇ ਤੇ ਸਾਨੂੰ ਅੱਜ ਰੋਕ ਲਾਈ ਹੋਈ ਹੈ। ਸਾਡਾ ਜਨਮ ਸਿੱਧ ਅਧਿਕਾਰ ਹੀ ਇਹ ਨਹੀਂ ਮੰਨ ਰਹੀ ਸਰਕਾਰ। ਦਿੱਲੀ ਸਾਡੀ ਰਾਜਧਾਨੀ ਹੈ, ਉੱਥੇ ਜਾਣਾ ਹਰ ਇੱਕ ਇਨਸਾਨ ਦਾ ਧਰਮ ਹੈ, ਹਰ ਇਨਸਾਨ ਦਾ ਰਾਈਟ ਹੈ, ਤੇ ਸਾਡਾ ਜਿਹੜਾ ਰਾਈਟ ਆ ਉਹਦੇ ਤੇ ਵੀ ਬਹੁਤ ਵੱਡਾ ਜ਼ੁਲਮ ਹੋ ਰਿਹਾ।
ਇਹ ਸਾਰੀ ਦੀ ਸਾਰੀ ਬਣਾਈ ਗਈ ਕਾਰਪੋਰੇਟ ਵਾਸਤੇ ਬਣਾਈ ਗਈ ਆ। ਅਸੀਂ ਤਾਂ ਅੱਜ ਟੱਪਣਾ ਸੀ ਤੇ ਸਾਨੂੰ ਅੱਜ ਰੋਕਤਾ ਇੱਥੇ। ਅਸੀਂ ਇੱਥੇ ਅੱਜ ਟੱਪਣਾ ਸੀ, ਚੱਜ ਨਾਲ ਟੱਪਣਾ ਸੀ ਤਾਂ ਅਸੀਂ ਇੱਥੇ ਅੱਜ ਟੱਪਣਾ ਸੀ ਔਰ ਸਾਨੂੰ ਅੱਜ ਰੋਕਿਆ ਗਿਆ। ਜਦੋਂ ਇਹਨਾਂ ਨੇ ਟੱਪਣਾ, ਇਹ ਆਪਦੇ ਵਾਸਤੇ ਬਣਾਏ, ਆਪਦੇ ਕੰਡੇ ਫੰਡੇ ਸਭ ਲੱਗ ਗਏ ਆ।
ਮੇਰੀ ਤਾਂ ਉਮਰ ਬਹੁਤ ਘੱਟ ਆ, ਤੁਹਾਡੀ ਉਮਰ ਦਾ ਤਜਰਬਾ ਬਹੁਤ ਜ਼ਿਆਦਾ ਹੈ, ਤੁਸੀਂ ਮੇਰੇ ਫਾਦਰ ਦੀ ਉਮਰ ਦੇ ਹੋਵੋਗੇ, ਪਰ ਤੁਸੀਂ ਇਹੋ ਜਿਹਾ ਮਾਹੌਲ ਜਿਸ ਤਰ੍ਹਾਂ ਦਾ ਇਸ ਵਾਰ ਬਾਰਡਰ ਤੇ ਆ, ਪਹਿਲਾਂ ਕਦੇ ਦੇਖਿਆ?
ਬਿਲਕੁਲ ਨਹੀਂ ਵੇਖਿਆ। ਬਹੁਤ ਜ਼ਿਆਦਾ ਤਸ਼ੱਦਦ ਹੋ ਰਹੀ ਹੈ। ਸਰਕਾਰ ਜਿਹੜੀ ਆ ਬਿਲਕੁਲ ਬੇਸ਼ਰਮੀ ਤੇ ਉਤਰੀ ਹੋਈ ਆ। ਇਦੋਂ ਆਹ ਹੁਣ ਰਾਈਟ ਹੀ ਹੈ ਨਾ ਰੋਡ ਤੇ ਜਾਣਾ, ਜਦੋਂ ਸਾਨੂੰ ਇਹੀ ਨਹੀਂ ਮਿਲ ਰਿਹਾ, ਹੋਰ ਇਹਨਾਂ ਨੇ ਸਾਨੂੰ ਕੀ ਦੇਣਾ? ਹੁਣ ਮੰਨ ਲਓ ਆਉਣ ਵਾਲੀ ਪੀੜ੍ਹੀ ਆ, ਇਹ ਸੰਘਰਸ਼ ਆ ਜਿਹੜਾ ਕਿੰਨਾ ਔਖਾ ਜਿਹੜਾ ਆਪਾਂ ਅੱਜ ਕਰੀ ਜਾਂਦੇ ਆ, ਇਹ ਹਰ ਬੰਦੇ ਦੇ ਵੱਸ ਦਾ ਰੋਗ ਥੋੜ੍ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੈਠੇ ਆ ਇਸ ਟਾਈਮ ਸ਼ੰਭੂ ਬਾਰਡਰ ਤੇ। ਸ਼ੰਭੂ ਬਾਰਡਰ ਤੇ ਅੱਜ ਉਹ ਗੱਲ ਸਿੱਧ ਹੋ ਗਈ ਵੀ ਜਿੱਥੇ ਜਾਣ ਪੰਜਾਬੀ ਉੱਥੇ ਰੌਣਕਾਂ ਲਾ ਹੀ ਲੈਂਦੇ ਨੇ। ਓਏ ਉਹ ਪੰਜਾਬ ਹੈ, ਉਹ ਪੰਜਾਬੀਅਤ ਦੇ ਨੇ। ਇਹ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਨੇ, ਹਰੀ ਸਿੰਘ ਨਲੂਏ ਦੇ ਵਾਰਸ ਨੇ, ਇਹ ਰਾਜੋਆਣੇ ਦੇ ਵਾਰਸ ਨੇ, ਇਹ ਭਿੰਡਰਾਂ ਵਾਲੇ ਦੇ ਵਾਰਸ ਨੇ, ਇਹ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਪੁੱਤ ਨੇ ਮਾਤਾ ਸਾਹਿਬ ਕੌਰ ਦੇ। ਇੱਕ ਬਾਈ ਜੀ ਹੋਰ ਬੈਠੇ ਨੇ ਇੱਥੇ, ਬਾਈ ਜੀ ਵੀ ਤਾਸ਼ ਖੇਡ ਰਹੇ ਸੀ, ਇਹਨਾਂ ਨੂੰ ਵੀ ਪੁੱਛਦੇ ਹਾਂ ਜੀ। ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਜੀ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪਟਿਆਲਾ ਜ਼ਿਲ੍ਹਾ ਜੀ, ਬੁੱਢਣਪੁਰ ਸਾਡਾ ਪਿੰਡ ਆ ਜੀ।
ਇੱਥੇ ਲੰਗਰ ਲਾਇਆ ਹੋਇਆ ਜੀ ਆਪਣਾ?
ਲੰਗਰ ਨਹੀਂ, ਅਸੀਂ ਵੀ ਇੱਥੇ ਆਏ ਸੀ ਅੱਜ ਤੇ ਅੰਦੋਲਨ ਦੇ ਵਿੱਚ ਜੀ।
ਤੁਸੀਂ ਇੱਥੇ ਤਾਸ਼ ਖੇਡ ਰਹੇ ਸੀ, ਮੂਹਰੋਂ ਅਥਰੂ ਗੈਸ ਦੇ ਗੋਲੇ ਚੱਲ ਰਹੇ ਨੇ ਤੇ ਪੁਲਿਸ ਖੜੀ ਆ, ਫੌਜ ਖੜੀ ਆ, ਤੁਹਾਨੂੰ ਕੋਈ ਘਬਰਾਹਟ, ਕੋਈ ਡਰ ਮਹਿਸੂਸ ਹੋ ਰਿਹਾ?
ਨਹੀਂ ਜੀ, ਕੋਈ ਘਬਰਾਹਟ ਨਹੀਂ। ਉੱਥੋਂ ਹੀ ਆਏ ਆ ਜੀ। ਹੁਣ ਇੱਥੇ ਬਜ਼ੁਰਗਾਂ ਨੂੰ ਵੇਖ ਕੇ ਇੱਥੇ ਬਹਿ ਗਏ ਇਹਨਾਂ ਕੋਲ ਆਣ ਕੇ ਜੀ।
ਬਾਈ ਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਜੀ?
ਰਾਜਸਥਾਨ ਦੇ ਜੀ।
ਅੱਛਾ ਜੀ, ਆਪਣੀ ਕਿਹੜੀ ਜਥੇਬੰਦੀ ਹੈ ਜੀ, ਕਿਸਾਨ ਜਥੇਬੰਦੀ?
ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ, ਸ਼ਾਰਟ ਦੇ ਵਿੱਚ ਜੀਕੇਐਸ ਬੋਲਦੇ ਆ।
ਅੱਛਾ ਜੀ, ਤੁਹਾਡੀਆਂ ਮੁੱਖ ਮੰਗਾਂ ਕੀ ਨੇ ਜੀ?
ਐਮਐਸਪੀ ਦਾ ਗਰੰਟੀ ਕਾਨੂੰਨ, ਜਿਹੜੇ ਇਹਨਾਂ ਨੇ ਪਹਿਲਾਂ ਸੈਂਟਰ ਸਰਕਾਰ ਨੇ ਕਮਿਟਮੈਂਟ ਕੀਤੀ ਹੈ, ਸਰਕਾਰ ਉਹਦੇ ਤੇ ਪੂਰਾ ਉਤਰੇ। ਲਖੀਮਪੁਰ ਖੀਰੀ ਦੇ ਵਿੱਚ ਜਿੰਨੇ ਸਾਡੇ ਕਿਸਾਨ ਮਰੇ ਆ, ਉਹਨਾਂ ਦੀ ਕੋਈ ਸੁਣਵਾਈ ਹੋਵੇ ਔਰ ਜਿਨ੍ਹਾਂ ਲੋਕਾਂ ਮਾਰੇ ਆ ਉਹਨਾਂ ਤੇ ਪਰਚੇ ਹੋਣ ਤੇ ਉਹ ਵੀ ਅੰਦਰ ਹੋਣ। ਨੰਬਰ 3, ਜਿਹੜਾ ਇਹਨਾਂ ਨੇ ਕਿਹਾ ਸੀ ਅਸੀਂ ਤੁਹਾਨੂੰ ਰਿਣ ਮੁਕਤ ਕਰਾਂਗੇ, ਸਰਕਾਰ ਸਾਨੂੰ ਰਿਣ ਮੁਕਤ ਕਰੇ। ਜਿਹੜੀ WTO ਦੇ ਵਿੱਚ ਇਹਨਾਂ ਨੇ ਖੇਤੀ ਵਾਲਾ ਸਮਝੌਤਾ ਕੀਤਾ ਮੁਕਤ ਵਪਾਰ, ਸਾਡੀ ਜਿਹੜੀ ਖੇਤੀ ਹੈ ਉਸ ਸਮਝੌਤੇ ਦੇ ਵਿੱਚੋਂ ਬਾਹਰ ਕੱਢਣ। ਇਹ ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ। ਲੀਡਰਾਂ ਦੀ ਤੁਸੀਂ ਗੱਲ ਕਰਦੇ ਹੋ, ਵੈਸੇ ਗੱਲਬਾਤ ਉਹਨਾਂ ਦੀ ਚੱਲ ਰਹੀ ਹੈ, ਥੱਲੇ ਕੈਡਰ ਜਿਹੜਾ ਉਹ ਸਾਰੇ ਦਾ ਸਾਰਾ ਮੋਰਚੇ ਦੇ ਨਾਲ ਹੈ ਔਰ ਉਹਨਾਂ ਦੇ ਬਿਆਨ ਵੀ ਆ ਰਹੇ ਆ ਵੀ ਅਸੀਂ ਤੁਹਾਡੇ ਨਾਲ ਆ। ਇੱਕ ਦੋ ਦਿਨਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਰਹਿੰਦੀਆਂ ਉਹ ਵੀ ਆ ਜਾਣਗੀਆਂ।
ਕਿਉਂਕਿ ਨਾ ਬਾਈ ਦੀਪ ਸਿੱਧੂ ਕਿਹਾ ਕਰਦਾ ਸੀ, ਬਾਈ ਕਹਿੰਦਾ ਹੁੰਦਾ ਸੀ ਵੀ ਤੁਹਾਨੂੰ ਟੇਬਲ ਟਾਕ ਤੇ ਤਾਂ ਬਿਠਾਉਣਗੇ ਜੇ ਤੁਸੀਂ ਮੈਦਾਨ 'ਚ ਤਕੜੇ ਹੋ, ਵੀ ਜੇ ਤੁਸੀਂ ਮੈਦਾਨ 'ਚ ਨਾਸਾਂ ਘੁੱਟੋਗੇ ਨਾ ਅਗਲੇ ਦੀਆਂ, ਫਿਰ ਉਹ ਕਹਿੰਦਾ ਵੀ ਨਾਸਾਂ ਕਾਹਨੂੰ ਕੁਟਾਉਣੀਆਂ ਨੇ, ਇਹਦੇ ਨਾਲ ਬੈਠ ਕੇ ਗੱਲ ਕਰ ਲਈਏ। ਇਸ ਕਰਕੇ ਹੁਣ ਤੁਹਾਨੂੰ 13 ਤਰੀਕ ਤੋਂ ਤੁਸੀਂ ਬੈਠੇ ਹੋ, ਫਿਰ ਕਦੇ 6 ਵਜੇ ਦੀ ਮੀਟਿੰਗ, ਕਦੇ 5 ਵਜੇ ਦੀ, ਕਦੇ 11 ਵਜੇ ਦੀ, ਕਦੇ 8 ਵਜੇ ਦੀ, ਫਿਰ ਰਾਤ ਦੇ 6 ਵਜੇ ਦੀ, ਫਿਰ ਰਾਤ ਦੇ 8 ਵਜੇ ਦੀ, ਵੀ ਹੁਣ ਤੱਕ ਸੈਂਟਰ ਸਰਕਾਰ ਨੇ ਤੁਹਾਡੀ ਇੱਕ ਵੀ ਤੁਹਾਡੇ ਨਾਲ ਮੀਟਿੰਗ ਨਹੀਂ ਪ੍ਰੋਪਰਲੀ ਕਰੀ। ਸੈਂਟਰ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਜਾਂ ਸੂਤਰਾਂ ਦੇ ਹਵਾਲੇ ਤੋਂ ਜਾਂ ਮੈਨੇਜਮੈਂਟ ਦੇ ਹਵਾਲੇ ਤੋਂ ਤਾਂ ਅਫਸਰ ਤਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਣ, ਪਰ ਸੈਂਟਰ ਦੇ ਕਿਸੇ ਮੰਤਰੀ ਨੇ ਹਾਲੇ ਤੱਕ ਕੋਈ ਗੱਲ ਨਹੀਂ ਕਰੀ। ਇਸ ਦਾ ਆਪਣੀ ਕਮਜ਼ੋਰੀ ਹੋਣਾ ਤੁਸੀਂ ਮੰਨਦੇ ਹੋ?
ਦੇਖੋ ਜੀ, ਸਰਕਾਰ ਕਦੇ ਵੀ ਸੌਖਾ ਨਹੀਂ ਮੰਨਦੀ ਹੁੰਦੀ, ਕਮਜ਼ੋਰੀ ਆਪਣੀ ਕੋਈ ਨਹੀਂ। ਬਿਲਕੁਲ ਪੂਰੀ ਕਿਸਾਨ ਕੌਮ ਜਿਹੜੀ ਆ ਇੱਕ ਹੈ, ਸਾਰੇ ਸੂਬਿਆਂ ਦੇ ਵਿੱਚ ਭਰਵਾਂ ਹੁੰਗਾਰਾ ਹੈ, ਕਿਸੇ ਪੱਖੋਂ ਵੀ ਕਮਜ਼ੋਰ ਨਹੀਂ।
ਨਹੀਂ, ਬਾਈ ਦੀਪ ਸਿੱਧੂ ਇੱਥੋਂ ਬਾਰਡਰ ਤੋੜ ਕੇ ਤੁਹਾਨੂੰ ਦਿੱਲੀ ਲੈ ਗਿਆ ਸੀ, ਅੱਜ ਬਾਈ ਦੀਪ ਸਿੱਧੂ ਦੀ ਘਾਟ ਮਹਿਸੂਸ ਹੋ ਰਹੀ ਹੈ।
ਦੇਖੋ ਜੀ, ਜੇ ਘਰੇ ਜਿਵੇਂ ਆਂਹਦੇ ਹੁੰਦੇ ਆ ਵੀ ਕੋਈ ਵੱਧ ਕੰਮ ਕਰਨ ਵਾਲਾ ਹੋਵੇ, ਕੋਈ ਬਜ਼ੁਰਗ ਵੀ ਜਾਵੇ, ਜਿਹਦੇ ਤੋਂ ਨਹੀਂ ਵੀ ਕੰਮ ਹੁੰਦਾ ਉਹਦੀ ਵੀ ਆਪਾਂ ਘਾਟ ਮਹਿਸੂਸ ਕਰਦੇ ਹਾਂ। ਤਾਂ ਨੌਜਵਾਨ ਸੀ, ਸਾਡੇ ਸਮਾਜ ਦਾ ਇੱਕ ਪੜ੍ਹਿਆ ਲਿਖਿਆ ਬਹੁਤ ਵਿਦਵਾਨ ਬੰਦਾ ਸੀ, ਘਾਟ ਤਾਂ ਹੈ ਹੀ। ਪਰ ਜਿਹੜੀ ਗੱਲ ਨਾਕੇ ਤੋੜਨ ਦੀ ਹੈ, ਇਹਦੇ ਵਿੱਚ ਕੀ ਆ ਕਿ ਜਦੋਂ ਸਰਕਾਰ ਤੁਹਾਨੂੰ ਟਾਈਮ ਦੇ ਰਹੀ ਹੈ ਸਾਡੇ ਨਾਲ ਗੱਲਬਾਤ ਕਰੋ, ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਜੇ ਉਸ ਟਾਈਮ ਦੇ ਵਿੱਚ ਆਪਾਂ ਹੁੱਲੜਬਾਜ਼ੀ ਕਰਕੇ ਕੋਈ ਗੱਲ ਕਰਦੇ ਹਾਂ ਤਾਂ ਸਰਕਾਰ ਨੇ ਸਾਨੂੰ ਇਹ ਮੈਸੇਜ ਦੇਣਾ ਸਾਰਿਆਂ ਨੂੰ ਵੀ ਇਹ ਤਾਂ ਲੜਨ ਆਏ ਆ ਜੀ, ਸਾਡੇ ਨਾਲ ਇਹਨਾਂ ਨੂੰ ਮੰਗਾਂ ਨਾਲ ਕੋਈ ਮਤਲਬ ਨਹੀਂ। ਇਸ ਕਰਕੇ ਸ਼ਾਂਤ ਆ ਡੰਗ ਦਿਹਾੜੀ, ਬਾਕੀ ਨਾਕੇ ਤੋੜਾਂਗੇ।
ਨਾਕੇ ਤੁਸੀਂ ਤੋੜੋਗੇ ਉਹ ਮੈਂ ਮੰਨਦਾ ਜੀ, ਤੁਸੀਂ ਕਹਿੰਦੇ ਹੋ ਅਸੀਂ ਸ਼ਾਂਤ ਆ। ਜੇ ਤੁਸੀਂ ਸ਼ਾਂਤ ਹੋ ਤਾਂ ਉਦਣ ਤੋਂ ਲੈ ਕੇ ਹੁਣ ਤੱਕ 250 ਮੁੰਡਾ ਜ਼ਖਮੀ ਹੋ ਚੁੱਕਿਆ ਤੇ ਇੱਕ ਕਿਸਾਨ ਵੀਰ ਦੀ ਮੌਤ ਹੋ ਚੁੱਕੀ ਹੈ। ਇੱਕ ਵਿਅਕਤੀ ਦੇ ਬਾਹਾਂ ਦੇ ਵਿੱਚ 3-3 ਇੰਚ ਦੇ ਹੋਲ ਹੋਏ ਹੋਏ ਬਾਹਾਂ ਦੇ ਵਿੱਚ ਮੈਂ ਖੁਦ ਦੇਖੇ ਨੇ ਸ਼ਰਲੇ ਲੱਗੇ ਹੋਏ। ਫਿਰ ਖੱਟਰ ਸਰਕਾਰ ਕਿਉਂ ਇਸ ਤਰ੍ਹਾਂ ਕਰ ਰਹੀ ਹੈ?
ਦੇਖੋ ਜੀ, ਖੱਟਰ ਸਰਕਾਰ ਦੀ ਇਹ ਸੋਚ ਬਹੁਤ ਮਾੜੀ ਹੈ। ਸਰਕਾਰ ਜਦੋਂ ਹਾਈਵੇ ਕੱਢਦੀ ਆ, ਕੋਈ ਵੀ ਰੋਡ ਕੱਢਦੀ ਆ, ਸਭ ਤੋਂ ਪਹਿਲਾਂ ਜ਼ਿਮੀਂਦਾਰ ਦੀ ਜ਼ਮੀਨ ਰਿਕਵਾਇਰ ਹੁੰਦੀ ਹੈ। ਆ ਸਾਡਾ ਜਨਮ ਸਿੱਧ ਅਧਿਕਾਰ ਵੀ ਆ ਰੋਡ ਤੇ, ਪਲੱਸ ਇਹ ਜਿੰਨਾ ਵੀ ਰੋਡ ਨਿਕਲਦੇ ਆ ਇਹ ਜ਼ਿਮੀਂਦਾਰ ਦੀ ਜ਼ਮੀਨ ਚੋਂ ਕੱਟ ਕੇ ਨਿਕਲਦੇ ਆ। ਕਾਰਪੋਰੇਟ ਘਰਾਣਿਆਂ ਦੇ ਇਹ ਨਹੀਂ ਕੱਟ ਲੱਗਦਾ ਜ਼ਮੀਨਾਂ ਨੂੰ ਜਾਂ ਉਹਦੇ ਵਪਾਰ ਨੂੰ, ਇਹ ਤਾਂ ਸਾਰਾ ਜ਼ਿਮੀਂਦਾਰ ਨੂੰ ਲੱਗਦਾ ਤੇ ਉਸੇ ਤੇ ਸਾਨੂੰ ਅੱਜ ਰੋਕ ਲਾਈ ਪਈ ਹੈ। ਸਾਡਾ ਜਨਮ ਸਿੱਧ ਅਧਿਕਾਰ ਹੀ ਇਹ ਨਹੀਂ ਮੰਨ ਰਹੀ ਸਰਕਾਰ। ਦਿੱਲੀ ਸਾਡੀ ਰਾਜਧਾਨੀ ਹੈ, ਉੱਥੇ ਜਾਣਾ ਹਰ ਇੱਕ ਇਨਸਾਨ ਦਾ ਧਰਮ ਹੈ, ਹਰ ਇਨਸਾਨ ਦਾ ਰਾਈਟ ਹੈ, ਤੇ ਸਾਡਾ ਜਿਹੜਾ ਰਾਈਟ ਆ ਉਹਦੇ ਤੇ ਵੀ ਬਹੁਤ ਵੱਡਾ ਜ਼ੁਲਮ ਹੋ ਰਿਹਾ।
ਪਰ ਮੇਰੀ ਤਾਂ ਉਮਰ ਬਹੁਤ ਘੱਟ ਆ, ਤੁਹਾਡੀ ਉਮਰ ਦਾ ਤਜਰਬਾ ਬਹੁਤ ਜ਼ਿਆਦਾ ਹੈ, ਤੁਸੀਂ ਮੇਰੇ ਫਾਦਰ ਦੀ ਉਮਰ ਦੇ ਹੋਵੋਗੇ, ਪਰ ਤੁਸੀਂ ਇਹੋ ਜਿਹਾ ਮਾਹੌਲ ਜਿਸ ਤਰ੍ਹਾਂ ਦਾ ਇਸ ਵਾਰ ਬਾਰਡਰ ਤੇ ਆ, ਪਹਿਲਾਂ ਕਦੇ ਦੇਖਿਆ?
ਬਿਲਕੁਲ ਨਹੀਂ ਵੇਖਿਆ ਜੀ। ਬਹੁਤ ਜ਼ਿਆਦਾ ਤਸ਼ੱਦਦ ਹੋ ਰਹੀ ਹੈ। ਸਰਕਾਰ ਜਿਹੜੀ ਆ ਬਿਲਕੁਲ ਬੇਸ਼ਰਮੀ ਤੇ ਉਤਰੀ ਹੋਈ ਆ। ਇਦੋਂ ਮਾੜਾ ਰਵੱਈਆ ਹੋ ਹੀ ਨਹੀਂ ਸਕਦਾ ਜੋ ਇਸ ਵਾਰ ਹੋ ਰਿਹਾ।
ਫਿਰ ਪੰਜਾਬ ਦੇ ਸੀਐਮ ਨੂੰ ਵੀ ਆਪਣੇ ਵੱਲੋਂ ਸਟੈਂਡ ਲੈਣਾ ਚਾਹੀਦਾ, ਆਪਣੀ ਫੋਰਸ ਮੂਹਰੇ ਲਾ ਕੇ ਇਧਰੋਂ ਇਹ ਵੀ ਇਹਨਾਂ ਨੂੰ ਵੀ ਛੱਡਣੇ ਚਾਹੀਦੇ ਨੇ ਵੀ ਤੁਸੀਂ ਤਸ਼ੱਦਦ ਕਿਉਂ ਕਰ ਰਹੇ ਹੋ ਬਾਈ?
ਦੇਖੋ ਜੀ, ਇਸ ਬਾਰੇ ਤਾਂ ਅਸੀਂ ਨਹੀਂ ਕਹਿ ਸਕਦੇ, ਨਾ ਹੀ ਮੈਂ ਇਸ ਗੱਲ ਦੇ ਹੱਕ 'ਚ ਹਾਂ ਵੀ ਜੇ ਮੰਨ ਲਓ ਪੁਲਿਸ ਆ ਕੇ ਇਧਰੋਂ ਆਪਦੀ ਕਾਰਵਾਈ ਕਰੇ ਇਹ ਤਾਂ।
ਨਹੀਂ, ਮੈਂ ਉਹ ਕਾਰਵਾਈ ਨਹੀਂ ਕਹਿੰਦਾ ਹੈਗਾ, ਮੈਂ ਉਹ ਕਾਰਵਾਈ ਨਹੀਂ ਕਹਿੰਦਾ ਵੀ ਉਹਨਾਂ ਦੇ ਬਰਾਬਰ ਉਹ ਸਿੱਟਦੇ ਨੇ ਕੋਈ ਚੀਜ਼ ਤਾਂ ਆਪਾਂ ਗੋਲੀ ਮਾਰੀਏ ਜਾਂ ਕੋਈ ਚੀਜ਼ ਬਰਾਬਰ ਮਾਰੀਏ। ਪੁਲਿਸ ਆ ਕੇ ਉਹਨਾਂ ਨੂੰ ਰੋਕੇ ਵੀ ਸ਼ਾਂਤਮਈ ਬੈਠਿਆਂ ਨੂੰ ਕਿਉਂ ਤੰਗ ਕਰਦੇ ਹੋ?
ਦੇਖੋ, ਪੁਲਿਸ ਉਹਨਾਂ ਨੂੰ ਰੋਕਦੀ ਆ ਵੀ ਤੁਸੀਂ ਸਾਡੇ ਦਾਇਰੇ 'ਚ ਬੰਬਾਰੀ ਨਾ ਕਰੋ। ਪਰਸੋਂ ਤੋਂ ਕੁਝ ਫਰਕ ਵੀ ਪਿਆ। ਪਰਸੋਂ
ਪਰਸੋਂ ਤੋਂ ਤਾਂ ਫਰਕ ਜੀ ਤਾਂ ਪਿਆ, ਮੁੰਡੇ ਨੇ ਡਰੋਨ ਸਿੱਟ ਲਿਆ, ਉਸ ਤੋਂ ਬਾਅਦ ਲੋਕਾਂ ਨੇ ਆਪਣੇ ਇੰਤਜ਼ਾਮ ਕਰ ਲਏ, ਅਥਰੂ ਗੈਸ ਦਾ ਗੋਲਾ ਗੇਰਦੇ ਸੀ। ਇਹ ਤਾਂ ਕਿਸਾਨਾਂ ਦੀ ਮਿਹਨਤ ਨਾਲ ਬੰਦ ਹੋਇਆ ਜੀ, ਸਰਕਾਰ ਨੇ ਤੁਹਾਡੀ ਕੋਈ ਮਦਦ ਨਹੀਂ ਕਰੀ, ਜਿਹੜੀ ਸਾਫ਼ ਲਫ਼ਜ਼ਾਂ 'ਚ ਗੱਲ ਹੈ।
ਸਰਕਾਰ ਦੇ ਕੋਲੇ ਜੇ ਨਿੰਨੇ ਪੁਲਿਸ ਮੁਲਾਜ਼ਮ ਖੜੇ ਆ, ਇਹਨਾਂ ਕੋਲੇ ਇੱਕ ਸੋਟੀਆਂ ਜਿਹੀਆਂ ਫੜਾ ਰੱਖੀਆਂ ਇੰਨੀਆਂ ਇੰਨੀਆਂ, ਕੋਈ ਇਹਨਾਂ ਕੋਲੇ ਮਜ਼ਬੂਤ ਡਾਂਗ ਵੀ ਹੈ ਨਹੀਂ। ਹੋਰ ਇਹਨਾਂ ਨੇ
ਅਥਰੂ ਗੈਸ ਦਾ ਪ੍ਰਬੰਧ ਇਹਨਾਂ ਨੇ ਕੀਤਾ, ਮੁੰਡਿਆਂ ਨੇ, ਨੌਜਵਾਨਾਂ ਨੇ ਬੋਰੀਆਂ ਗਿੱਲੀਆਂ ਕਰਕੇ ਉਹ ਗੋਲੇ ਤਾਂ ਦੱਬੇ ਨੇ। ਉਸ ਤੋਂ ਬਾਅਦ ਡਰੋਨਾਂ ਦਾ ਪ੍ਰਬੰਧ ਤਾਂ ਕੀਤਾ ਪਤੰਗ ਦੀਆਂ ਡੋਰਾਂ ਨਾਲ। ਉਸ ਤੋਂ ਬਾਅਦ ਜਿਹੜੇ ਗੋਲੀ ਛੱਲ ਆਉਂਦੇ ਸੀਗੇ, ਇਧਰੋਂ ਪੱਥਰ ਜਾਂਦੇ ਸੀ, ਉਹ ਬੰਦ ਕਰਾਏ ਨੇ ਤਾਂ ਕਰਕੇ ਤਾਂ ਉਹ ਮਾੜੇ ਜਿਹੇ ਟਿਕੇ ਨੇ। ਪਰ ਤੁਹਾਨੂੰ ਸਰਕਾਰ ਦੀ
ਵੱਡੀ ਆ ਜਿਹੜੀ ਜ਼ਿਮੀਂਦਾਰ ਨੂੰ ਤਾਂ ਪਤਾ ਹੀ ਨਹੀਂ ਹੁੰਦਾ, ਉਹਦੀ ਆਨਲਾਈਨ ਬੈਂਕ ਜਿਹੜੇ ਆ ਉਹ ਡੀਆਰ ਉਹ ਉਹਦੀ ਨਿਲਾਮੀ ਕਰ ਦਿੰਦੇ ਆ ਡੀਆਰਟੀ ਕੋਰਟ ਵਾਲੇ।
ਹਾਂਜੀ, ਉਹ ਤਾਂ ਇਹਨਾਂ ਨੇ ਸਿਸਟਮ, ਤੁਹਾਡੀ ਗੇਮ ਪਤਾ ਕਿਵੇਂ ਬਣਾਈ ਹੈ ਜੀ? ਸਾਡੇ ਲੋਕ ਪਿੱਛੇ ਲੱਗ ਜਾਂਦੇ ਨੇ, ਇਹ ਕਹਿੰਦੇ ਨੇ ਖਾਤੇ ਨਾਲ ਆਧਾਰ ਕਾਰਡ ਲਿੰਕ ਕਰਾ ਦਿਓ। ਆਧਾਰ ਕਾਰਡ ਉੱਪਰ ਸੈਂਟਰ ਸਰਕਾਰ ਕੋਲੇ ਪਰਫਾਰਮਾ ਆਪਣਾ ਸਾਰਾ, ਉਹਨਾਂ ਨੇ ਦੇਖ ਲਿਆ ਵੀ ਪੰਜਾਬ ਦੇ ਲੋਕਾਂ ਕੋਲ ਪੈਸਾ ਏ।
ਇਹ ਮੰਗ ਵਿੱਚ ਹੈ ਜੀ ਉਹਨਾਂ ਮੰਗਾਂ ਦੇ ਵੀ ਜਿਹੜੀ ਆਨਲਾਈਨ ਬੋਲੀ ਹੋ ਰਹੀ ਹੈ ਨਾ ਬੈਂਕਾਂ 'ਚ ਜ਼ਿਮੀਂਦਾਰਾਂ ਦੀ ਕੁੜਕੀਆਂ ਕਰਦੇ ਆ, ਇਹ ਮੰਗ ਉਹਦੇ ਵਿੱਚ ਹੈ, ਬਿਲਕੁਲ ਇਹਦੇ ਤੇ ਅਮਲ ਹੋਊਗਾ। ਇਸ ਮੰਗ ਨੂੰ ਆਪਾਂ ਨਾਲ ਲੈ ਕੇ ਚੱਲੇ ਆ। ਪਰ ਜਦੋਂ ਰਿਣ ਮੁਕਤੀ ਦੀ ਗੱਲ ਆ ਗਈ, ਤਾਂ ਫਿਰ ਇਹ ਵਿੱਚ ਆਟੋਮੈਟਿਕ ਹੱਲ ਹੋਣੀ ਹੈ।
ਇਹ ਤਾਂ ਤੁਸੀਂ ਮੰਨਦੇ ਹੋ ਵੀ ਪੰਜਾਬ ਨਾਲ ਇਸ ਟਾਈਮ ਫੁੱਲ ਧੱਕਾ ਹੋ ਰਿਹਾ?
ਇਕੱਲੇ ਪੰਜਾਬ ਨਾਲ ਨਹੀਂ ਹੋ ਰਿਹਾ ਜੀ, ਪੂਰੇ ਹਿੰਦੁਸਤਾਨ ਦੇ ਕਿਸਾਨ ਨਾਲ ਹੋ ਰਿਹਾ।
ਬੈਲਟ ਪੇਪਰ ਨੂੰ ਦੁਬਾਰੇ ਕੀਤੇ ਆ। ਇੰਡੀਆ ਵਾਲੇ ਕਿਉਂ ਨਹੀਂ ਬੈਲਟ ਪੇਪਰ ਨੂੰ ਦੁਬਾਰੇ ਕਰਾ ਰਹੇ? ਕਿਉਂਕਿ ਇਹਨਾਂ ਦੇ ਮਨ ਵਿੱਚ ਡਰ ਆ, ਇਹਦਾ ਮਤਲਬ 420 ਕਰਦੇ ਆ, ਇਹ ਮਤਲਬ ਈਵੀਐਮ 'ਚ ਹੇਰਾਫੇਰੀ ਕਰਕੇ ਸਰਕਾਰ ਬਣਾਉਂਦੇ ਆ ਬੈਲਟ ਪੇਪਰ ਤੇ। ਇਹਨਾਂ ਨੂੰ ਮਤਲਬ ਅਸੀਂ ਬੈਲਟ ਪੇਪਰ ਨਾਲ ਦੀ ਸਰਕਾਰ ਨਹੀਂ ਬਣਾ ਪਾਵਾਂਗੇ।
ਹਾਂ, ਇਹੀ ਗੱਲ ਹੈ ਜੀ, ਇਹੀ ਗੱਲ। ਇੱਕ ਕਿਸਾਨ ਨੂੰ ਮੈਂ ਪਹਿਲਾਂ ਮਿਲਿਆ, ਉਸ ਕਿਸਾਨ ਨੇ ਇਹ ਵੀ ਗੱਲ ਦੱਸੀ ਆ ਕਿ ਬੈਲਟ ਪੇਪਰ ਵਾਲੀਆਂ ਮਸ਼ੀਨਾਂ ਹਰ ਇੱਕ ਜਗ੍ਹਾ ਤੇ ਬੈਨ ਨੇ, ਪੰਜਾਬ ਇੰਡੀਆ ਦੀ ਗਵਰਨਮੈਂਟ ਉਹਨਾਂ ਨੂੰ ਲੈ ਨਹੀਂ ਸਕਦੀ, ਪਰ ਉਹ ਅੰਬਾਨੀ ਤੇ ਅਡਾਨੀ ਨੇ ਲੈ ਕੇ ਇਹਨਾਂ ਨੂੰ ਦਿੱਤੀਆਂ ਹੋਈਆਂ ਨੇ। ਇਹ ਗੱਲ ਸਹੀ ਹੈ ਜੀ?
ਨਹੀਂ, ਇਹ ਕੋਈ ਆਪਾਂ ਨੂੰ ਇਹ ਨੌਲੇਜ ਨਹੀਂ, ਨਾ ਇਹ ਗਹਿਰਾਈ ਸੋਚਿਆ, ਪਰ ਆਪਾਂ ਨੂੰ ਈਵੀਐਮ ਆ ਉਹਦੇ ਬਾਰੇ ਸਿਰਫ ਬੈਲਟ ਪੇਪਰ ਨਾਲ ਚੁਣਾਵ ਹੋਵੇ, ਪਰ ਇਹ ਚੀਜ਼ ਦਾ ਆਪਾਂ ਨੂੰ ਨਾ ਕਿਸੇ ਨੇ ਪੁਸ਼ਟੀ ਕੀਤੀ, ਨਾ ਇਸ ਚੀਜ਼ ਦਾ ਨੌਲੇਜ ਹੈ ਜੀ ਆਪਾਂ ਨੂੰ।
ਇਹ ਫਿਰ ਕਿਸਾਨ ਯੂਨੀਅਨ ਨੂੰ ਰੱਖਣਾ ਚਾਹੀਦਾ ਜੀ ਵਿੱਚ ਆਪਣੀ ਮੰਗਾਂ ਦੇ ਵਿੱਚ ਵੀ ਅਸੀਂ ਬੈਲਟ ਪੇਪਰ ਤੇ ਚੁਣਾਵ ਚਾਹੁੰਦੇ ਹਾਂ ਜੀ। ਸਹੀ ਗੱਲ ਹੈ ਜੀ।
ਬਿਲਕੁਲ, ਇਕੱਲੇ ਕਿਸਾਨ ਕੀ, ਇਹ ਤਾਂ ਪੂਰੇ ਹਿੰਦੁਸਤਾਨ ਦੀ ਜਨਤਾ ਨੂੰ ਇਹ ਗੱਲ ਕਰਨੀ ਚਾਹੀਦੀ ਹੈ ਵੀ ਚੁਣਾਵ ਬੈਲਟ ਪੇਪਰ ਤੇ ਹੀ ਹੋਵੇ।
ਇਕੱਲੇ ਕਿਸਾਨਾਂ ਦਾ ਤਾਂ ਇਹਦੇ 'ਚ ਮਤਲਬ ਹੀ ਨਹੀਂ ਗਾ। ਕਿਸਾਨ ਤਾਂ ਪਹਿਲਾਂ ਹੀ ਮੰਗ ਕਰ ਰਹੇ ਆ ਵੀ ਬੈਲਟ ਪੇਪਰ ਤੇ ਹੋਵੇ, ਤਾਂ ਦੂਜੇ ਜਿਹੜੇ ਧਿਰਾਂ ਨੇ, ਵਪਾਰੀ ਧਿਰ ਹੈ, ਮਜ਼ਦੂਰ ਧਿਰ ਹੈ, ਕਿਸਾਨ ਹੈ, ਸਾਰੇ ਤਿੰਨੇ ਕੌਮਾਂ ਇਕੱਠੀਆਂ ਹੋ ਕੇ ਇਸ ਚੀਜ਼ ਦੀ ਮੰਗ ਕਰਨ।
ਇੱਕ ਹੋਰ ਗੱਲ ਆ ਕਿ ਇਹ ਲੋਕ ਕਹਿੰਦੇ ਨੇ ਪੰਜਾਬ ਦੀ ਜਵਾਨੀ ਸਾਰੀ ਬਾਹਰਲੇ ਮੁਲਕਾਂ ਦੇ ਵਿੱਚ ਚਲੇ ਗਈ, ਪਰ ਤੁਸੀਂ ਕੀ ਦੇਖਦੇ ਹੋ ਵੀ ਪੰਜਾਬ ਦੇ ਮੁੰਡੇ ਸਾਰੇ ਬਾਹਰ ਚਲੇ ਗਏ?
ਦੇਖੋ ਜੀ, ਸਾਰੇ ਮੁੰਡੇ ਤਾਂ ਬਾਹਰ ਨਹੀਂ ਗਏ, ਪਰ ਜਿਹੜੀ ਥਿਉਰੀ ਆ, ਜਿਹੜੀ ਸਰਕਾਰ ਦੀ ਸੋਚ ਆ, ਉਹ ਤਾਂ ਇਹਨਾਂ ਨੂੰ ਭਜਾਉਣ ਵਾਲੀ ਹੈ ਵੀ ਜਦੋਂ ਇੱਥੇ ਰੁਜ਼ਗਾਰ ਮਿਲਣਾ ਨਹੀਂ, ਇੱਥੇ ਇਹਨਾਂ ਦਾ ਜਿਹੜਾ ਆਹ ਹੁਣ ਰਾਈਟ ਹੀ ਹੈ ਨਾ ਰੋਡ ਤੇ ਜਾਣਾ, ਜਦੋਂ ਸਾਨੂੰ ਇਹੀ ਨਹੀਂ ਮਿਲ ਰਿਹਾ, ਹੋਰ ਇਹਨਾਂ ਨੇ ਸਾਨੂੰ ਕੀ ਦੇਣਾ? ਹੁਣ ਮੰਨ ਲਓ ਆਉਣ ਵਾਲੀ ਪੀੜ੍ਹੀ ਆ, ਇਹ ਸੰਘਰਸ਼ ਆ ਜਿਹੜਾ ਕਿੰਨਾ ਔਖਾ ਜਿਹੜਾ ਆਪਾਂ ਅੱਜ ਕਰੀ ਜਾਂਦੇ ਆ, ਇਹ ਹਰ ਬੰਦੇ ਦੇ ਵੱਸ ਦਾ ਰੋਗ ਥੋੜੀ ਆ।
ਬਹੁਤ ਔਖਾ ਜੀ, ਸਵੇਰੇ ਵੇਲੇ ਨਹਾਉਣਾ, ਬਾਹਰ ਅੰਦਰ ਜਾਣਾ, ਉਸ ਤੋਂ ਬਾਅਦ ਇੱਥੇ ਤਿਆਰ ਹੋਣਾ, ਕਦੇ ਠੰਡੀ ਰੋਟੀ ਤੱਤੀ ਖਾਣੀ, ਦਵਾਈ ਵੀ ਲੈਣੀ ਆ।
ਅਸੀਂ ਸਾਰੀ ਉਮਰ ਸੜਕਾਂ ਤੇ ਬੈਠੇ ਰਹਾਂਗੇ? ਸਾਡੀ ਆਉਣ ਵਾਲੀ ਪੀੜ੍ਹੀ ਵੀ ਸੜਕਾਂ ਤੇ ਬੈਠੀ ਰਹੂਗੀ। ਅਸੀਂ ਇਸ ਗੱਲ ਦੇ ਹੱਕ 'ਚ ਨਹੀਂ। ਨੌਜਵਾਨ ਪੀੜ੍ਹੀ ਪੜ੍ਹਾਈ ਕਰੇ ਦੱਬ ਕੇ ਤੇ ਸਰਕਾਰ ਉਹਨਾਂ ਦੇ ਰੁਜ਼ਗਾਰ ਦਾ ਇੰਤਜ਼ਾਮ ਕਰੇ, ਖੇਤੀ ਨੂੰ ਘਾਟੇ ਵਾਲੇ ਸੌਦੇ ਚੋਂ ਕੱਢ ਕੇ ਮੁਨਾਫੇ ਵਾਲੇ 'ਚ ਲਿਆਵੇ। ਇਹੀ ਤਾਂ ਆਪਣੀ ਮੰਗ ਹੈ ਨਾ ਵੀ ਜਿੰਨੇ ਆ ਨੌਜਵਾਨ ਆਪਦਾ ਕੰਮ ਕਰਨ।
ਇੱਥੇ ਆਪਾਂ ਸਿੰਘੂ ਬਾਰਡਰ ਤੇ ਆਏ ਆ, ਤੁਸੀਂ ਸਾਰੇ ਉਰੇ ਆਏ ਹੋ, ਮੇਰੇ ਸੱਜਣ ਮਿੱਤਰ ਜਿੰਨੇ ਵੀ ਉਰੇ ਖੜੇ ਬੈਠੇ ਹੋ, ਜਿਹੜਾ ਵੀ ਬੰਦਾ ਇੱਥੇ ਗੱਲ ਆਪਣੀ ਰੱਖਣੀ ਚਾਹੁੰਦਾ ਉਹ ਆ ਕੇ ਰੱਖ ਸਕਦਾ। ਉਸ ਦੀ ਵੀਡੀਓ ਨਹੀਂ ਕੱਟੀ ਜਾਊਗੀ, ਉਸ ਦੀ ਵੀਡੀਓ ਨੈੱਟ ਤੇ ਦਿਖਾਈ ਜਾਊਗੀ ਤੇ ਲੋਕਾਂ ਨੂੰ ਸੁਣਾਈ ਜਾਊਗੀ। ਜਿਹੜਾ ਵੀ ਬੰਦਾ ਬੋਲਣਾ ਚਾਹੁੰਦਾ ਉਹ ਬੋਲ ਸਕਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਰਿਸ਼ਪਾਲ ਸਿੰਘ, ਰਾਜਸਥਾਨ ਜੀਗੀਐਸ ਤੋਂ। ਸਾਡਾ ਗ੍ਰਾਮੀਣ ਇੱਕ ਸੰਗਠਨ ਆ ਬਹੁਤ ਵੱਡਾ, ਉਹ ਅਸੀਂ ਅੱਜ ਸਾਰੇ ਰਾਤ ਦੇ ਪਹੁੰਚੇ ਹੋਏ ਆ। ਜਿਹੜੀ ਤੁਸੀਂ ਗੱਲ ਇਹ ਸਰਕਾਰਾਂ ਦੇ ਹੈਗੀ ਵੀ ਅਸੀਂ ਜ਼ਮੀਨ ਅਕਵਾਇਰ ਕਰ ਲਾਂਗੇ, ਇਹ ਤਾਂ ਇਹ ਭੁੱਲ ਜਾਣ। ਜੱਟ ਇੱਕ ਇਹੋ ਜਿਹੀ ਨਸਲ ਆ ਕਿ ਲੱਕੜ ਦਾ ਕਿੱਲਾ ਕੋਈ ਮੰਗੇ ਨਾ, ਲੱਕੜ ਦਾ ਕਿੱਲਾ ਨਹੀਂ ਦਿੰਦਾ ਜੱਟ ਕਿਸੇ ਨੂੰ। ਜ਼ਮੀਨ ਦਾ ਕਿੱਲਾ ਬਹੁਤ ਵੱਡਾ ਹੁੰਦਾ, ਲੱਕੜ ਦਾ ਕਿੱਲਾ ਵੀ ਨਹੀਂ ਜੱਟ ਕਿਸੇ ਨੂੰ ਦਿੰਦਾ। ਆਖਦਾ ਨਾ ਬਈ ਉਹ ਪਰੇ ਹਟ, ਮੈਨੂੰ ਤਾਂ ਚਾਹੀਦਾ, ਭਲਾ ਨਾ ਹੀ ਚਾਹੀਦਾ ਹੋਵੇ, ਪਸ਼ੂ ਭਲਾ ਕਰਨ ਨਾ ਹੀ ਹੋਵੇ, ਲੱਕੜ ਦਾ ਕਿੱਲਾ ਵੀ ਨਹੀਂ ਦਿੰਦਾ। ਇਹਨਾਂ ਚਿੱਤ 'ਚ ਆ ਵੀ ਅਸੀਂ ਜ਼ਮੀਨ ਦੇ ਕਿੱਲੇ ਲੈ ਲਾਂਗੇ। ਰਹੀ ਗੱਲ ਜਿਹੜੀ ਖੱਟਰ ਵਾਲੀ, ਖੱਟਰ ਨੂੰ ਬਲੀ ਦਾ ਬੱਕਰਾ ਮੋਦੀ ਨੇ ਬਣਾਉਣਾ ਸੀ, ਉਹਨੂੰ ਬਣਾ ਲਿਆ, ਪੁੱਠਾ ਲਿਆ ਟੰਗ। ਮੋਦੀਆਂ ਦਾ ਹੁਣ ਖੱਲ ਲੈਣੀ ਲੈਣੀ, ਹੁਣ ਤਾਂ ਮੈਨੂੰ ਵੋਟ ਤਾਂ ਕਿਸੇ ਨੇ ਪਾਉਣੀ ਨਹੀਂ ਹੱਥ। ਸੌਰੀ, ਖੱਟਰ ਕਹਿੰਦਾ ਵੀ ਮੈਂ ਖਿਲਾਫ ਤਾਂ ਕਰਤਾ ਜਨਤਾ ਦੇ, ਮੈਂ ਹੁਣ ਆਪਦੀ ਵਾਹ ਲਾ ਲਾ, ਮੈਨੂੰ ਅੱਗੇ ਤੋਂ ਤਾਂ ਆਉਣ ਨਹੀਂ ਦੇਣਾ ਕਿਸੇ ਨੇ। ਉਹ ਇਹਨੂੰ ਬਲੀ ਦਾ ਬੱਕਰਾ ਲਿਆ ਬਣਾ ਉਹਨੇ। ਸਾਡੇ ਵਸੁੰਧਰਾ ਬਣਾਈ ਸੀਗੀ ਮੋਦੀ ਨੇ, ਵਸੁੰਧਰਾ ਅੱਗਾ ਤੱਗਾ ਲੈਂਦੀ ਸੀ, ਮਤਲਬ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਹੱਥ ਪਾਉਂਦੀ ਸੀ, ਕਿਉਂਕਿ ਬਹੁਤ ਚਿਰ ਦੀ ਮੁੱਖ ਮੰਤਰੀ ਬਣ ਰਹੀ ਸੀ, ਸੀਐਮ ਰਾਜਸਥਾਨ ਦਾ ਬਣ ਰਹੀ ਸੀ ਉਹ। ਜਦੋਂ ਬੀਜੇਪੀ ਦੀ ਵਾਰੀ ਆਉਂਦੀ ਸੀ ਵਸੁੰਧਰਾ ਬਣਦੀ ਸੀ ਭੈਰੋਂ ਸਿੰਘ ਤੋਂ ਬਾਅਦ। ਐਵੇਂ ਖੱਟਰ ਬਣ ਰਿਹਾ। ਹੁਣ ਇਹਨੇ ਆਖਿਆ ਵੀ ਖੱਟਰ ਮੈਂ ਉਹ ਬੰਦੇ ਰੱਖਣੇ। ਹੁਣ ਸਾਡੇ ਰਾਜਸਥਾਨ ਦਾ ਸੀਐਮ ਇੱਕ ਸਰਪੰਚ ਹਾਰਿਆ ਹੋਇਆ, ਸਰਪੰਚ ਹਾਰਿਆ ਭਾਜੀ, ਸਰਪੰਚ ਦਾ ਇਲੈਕਸ਼ਨ ਤੋਂ ਹਾਰਿਆ ਉਹ ਭਜਨ ਲਾਲ ਸ਼ਰਮਾ ਜਿਹੜਾ, ਔਰ ਉਹ ਐਮਐਲਏ ਖੜਾ ਹੋਇਆ ਪਹਿਲੇ ਕਿਹੜੇ ਐਮਐਲਏ, ਚਲੋ ਜਨਤਾ ਨੇ ਬਣਾਤਾ, ਦੌਰ ਆਇਆ ਕੋਈ ਬਣਾਤਾ, ਤੇ ਉਹਨੂੰ ਲਿਫਾਫੇ ਚੋਂ ਕੱਢ ਕੇ ਵਸੁੰਧਰਾ ਨੂੰ ਚਿੱਠੀ ਫੜਾਉਂਦਾ ਰਾਜਨਾਥ ਸਿੰਘ ਜਾ ਕੇ। ਮੋਦੀ ਨੇ ਘੱਲਿਆ ਵੀ ਆਹ ਚਿੱਠੀ ਵਸੁੰਧਰਾ ਤੋਂ ਹੀ ਕਢਾਉਣੀ ਹੈ। ਵਸੁੰਧਰਾ ਨੂੰ ਆਂਹਦੇ ਪੜ੍ਹ ਕੀ ਲਿਖਿਆ, ਵਸੁੰਧਰਾ ਦੀ ਭਜਨ ਲਾਲ ਜੀ ਸ਼ਰਮਾ ਮੁੱਖ ਮੰਤਰੀ। ਤਾੜੀਆਂ ਮਾਰਤੀਆਂ, ਹਾਰ ਵਾਲਾ ਕੋਲੇ ਖੜਾ ਸੀ, ਉਹਨੇ ਹਾਰ ਪਾਤਾ। ਵਸੁੰਧਰਾ ਅੰਦਰ ਜਾ ਕੇ ਆਪਦੇ ਘਸੁੰਨ ਲਵੇ ਅੱਖਾਂ 'ਚ ਵੀ ਆਹ ਕੀ ਕਰਤਾ, ਕਿਉਂਕਿ ਵਸੁੰਧਰਾ ਮੋਦੀ ਦੀ ਪੌੜੀ ਨੂੰ ਹੱਥ ਪਾਉਂਦੀ ਸੀ, ਗੱਲਬਾਤ ਕਰਦੀ ਸੀ, ਇਹਦੀ ਗੱਲ ਨਹੀਂ ਮੰਨਦੀ ਸੀ। ਇਸੇ ਤੱਕ ਖੱਟਰ ਨੇ ਆਖਿਆ ਵੀ ਹੁਣ ਠੀਕ ਆ ਗਿਆ ਜਨਤਾ ਦੇ ਵਿੱਚ, ਖੱਟਰ ਦੀ ਪੁੱਠੀ ਕਰਕੇ ਖੱਲ ਲਵਾ ਦਿਆਂ। ਤੇ ਖੱਟਰ ਨੂੰ ਇਹ ਚੀਜ਼ ਦਾ ਨਸ਼ੇ 'ਚ ਜਿਵੇਂ ਆਪਣੇ ਹੋਏ ਸੀ ਅਬਦਾਲੀ ਵਗੈਰਾ ਹੋਏ, ਉਹਨਾਂ ਦੇ ਨਸ਼ੇ ਵਾਂਗੂ ਇਹਨੂੰ ਪਤਾ ਨਹੀਂ ਲੱਗ ਰਿਹਾ, ਪਿੱਛੋਂ ਪਤਾ ਲੱਗੂਗਾ ਵੀ ਵਸੁੰਧਰਾ ਵਾਂਗੂ ਅੰਦਰ ਜਾ ਜਾ ਕੇ ਰੋਇਆ ਕਰੂਗਾ। ਸੋ ਇਹ ਗੱਲਾਂ ਜਿਹੜੀਆਂ ਸਰਕਾਰਾਂ ਦੀਆਂ ਪੋਲੀਟੀਕਲ ਹੈਗੀਆਂ, ਇਹ ਇਹਨਾਂ ਨੂੰ ਲੈ ਕੇ ਆਪਣੇ ਤੇ ਵਰਤ ਕੇ ਆਪਦਾ ਇਹ ਕਰਦੇ ਆ। ਜਿਹੜੀ ਗੱਲ ਰਹੀ ਆ ਬਾਰਡਰ ਬੰਦ ਕਰਨ ਦੀ, ਇਹ ਮੈਂ ਕਿਸਾਨਾਂ ਨੂੰ ਪਹਿਲਾਂ ਵੀ ਆਹਣਾ ਹੋਣਾ ਕਿ ਸਾਨੂੰ ਹਾਈਵੇਆਂ ਦੀ ਕੋਈ ਲੋੜ ਨਹੀਂਗੀ।
ਸਾਡੇ ਹਾਈਵੇ ਨਾਲ ਕੋਈ ਗੱਡਾ ਨਹੀਂ ਖੜਾ, ਸਾਡਾ ਹਾਈਵੇ ਬਣਾ। ਕਦੇ ਕਾਰ ਰਿਸ਼ਤੇਦਾਰੀ 'ਚ ਜਾਣੀ ਆ ਤਾਂ ਜਾ ਆਵਾਂ, ਮਰਗ ਵਿਆਹ ਤੇ ਜਾਣਾ, ਕੋਈ ਸਾਨੂੰ ਹਾਈਵੇ ਜ਼ਰੂਰੀ ਨਹੀਂ। ਪਹਿਲਾਂ ਵਾਲੀਆਂ ਸੜਕਾਂ ਸਾਡੀਆਂ ਵਧੀਆ ਸੀ, ਦਿੱਲੀ ਪਹਿਲਾਂ ਵੀ ਆਪਾਂ ਜਾਂਦੇ ਰਹੇ ਆ, ਹੋਰ ਚੰਡੀਗੜ੍ਹ ਵਗੈਰਾ ਵੀ ਜਾਂਦੇ ਰਹੇ। ਇਹ ਸਾਰੀ ਦੀ ਸਾਰੀ ਬਣਾਈ ਗਈ ਕਾਰਪੋਰੇਟ ਵਾਸਤੇ ਬਣਾਈ ਗਈ ਆ। ਅਸੀਂ ਤਾਂ ਅੱਜ ਟੱਪਣਾ ਸੀ ਤੇ ਸਾਨੂੰ ਅੱਜ ਰੋਕਤਾ ਇੱਥੇ। ਅਸੀਂ ਇੱਥੇ ਅੱਜ ਟੱਪਣਾ ਸੀ, ਚੱਜ ਨਾਲ ਟੱਪਣਾ ਸੀ ਤਾਂ ਅਸੀਂ ਇੱਥੇ ਅੱਜ ਟੱਪਣਾ ਸੀ ਔਰ ਸਾਨੂੰ ਅੱਜ ਰੋਕਿਆ ਗਿਆ। ਜਦੋਂ ਇਹਨਾਂ ਨੇ ਟੱਪਣਾ, ਇਹ ਆਪਦੇ ਵਾਸਤੇ ਬਣਾਏ ਆ, ਆਪਦੇ ਕੰਡੇ ਫੰਡੇ ਸਭ ਲੱਗ ਗਏ ਆ ਵੀ ਜ਼ਮੀਨ ਐਕਵਾਇਰ ਕਰਕੇ ਇਹਦੇ ਫਾਰਮ ਬਣਾਊਂਗਾ, ਇਹ 'ਚ ਇਹਨਾਂ ਨੂੰ ਕਾਰਡ ਦੇ ਕੇ, ਕਾਰਡ ਵਿਖਾ ਕੇ ਟੀਫਨ ਲੈ ਕੇ ਆਇਆ ਕਰਨਗੇ ਵਿੱਚ ਜ਼ਿਮੀਂਦਾਰ, ਤੇ ਇਹਨਾਂ ਨੂੰ ਵਿੱਚ ਕੰਮ ਕਰਾਇਆ ਕਰੂੰਗਾ, ਲੇਬਰ ਦੇ ਕੇ ਘਰੇ ਤੋਰ ਦਿਆ ਕਰੂੰਗਾ, ਆਪਦੇ ਕੰਟੇਨਰ ਭਰ ਕੇ ਤੇ ਬੰਦਰਗਾਹਾਂ ਜਾ ਕੇ ਵਪਾਰ ਕਰੂੰਗਾ। ਇਹਦਾ ਇਹ ਮਕਸਦ ਆ ਜੀ।
ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਪੰਜਾਬ ਨੂੰ ਬਿਹਾਰ ਬਣਾਉਣ ਨੂੰ ਫਿਰਦੇ ਨੇ।
ਪੰਜਾਬ, ਹਰਿਆਣਾ, ਰਾਜਸਥਾਨ ਸਾਰੇ ਇਹ ਤਾਂ ਫਿਰ ਉਹੀ ਬਣਿਆ।
ਫਿਰ ਉਸ ਤੋਂ ਬਿਨਾਂ ਮੈਂ ਇੱਕ ਗੱਲ ਤੁਹਾਨੂੰ ਹੋਰ ਵੀ ਕਹਿਣਾ ਚਾਹੁੰਦਾ, ਖੱਟਰ ਸਰਕਾਰ ਭਾਵੇਂ ਕਿਸਾਨਾਂ ਦੇ ਉਲਟਾ, ਪਰ ਹਰਿਆਣੇ ਦੇ ਕਿਸੇ ਵੀ ਵਿਅਕਤੀ ਨਾਲ ਜਾਂ ਹਰਿਆਣੇ ਦੇ ਪਿੰਡਾਂ ਦੇ ਲੋਕਾਂ ਨਾਲ ਅਸੀਂ ਗੱਲ ਕਰਦੇ ਹਾਂ ਤਾਂ ਉਹ ਸਾਰੇ ਕਹਿੰਦੇ ਅਸੀਂ ਤੁਹਾਡੇ ਨਾਲ ਆ, ਚਾਹੇ ਸਾਡੀ ਵੱਡ ਫਸਲ ਦੇ ਵਿੱਚ ਦੀ ਟਰੈਕਟਰ ਟਰਾਲੀ ਲੈ ਕੇ ਲੰਘ ਜਾਓ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੋ ਪਹਿਲਾਂ ਵੀ ਆਪਣੇ ਨਾਲ ਸੀ, ਮਗਰਲੇ ਅੰਦੋਲਨ 'ਚ ਵੀ ਪੂਰਾ ਸਾਥ ਦਿੱਤਾ ਉਹਨਾਂ ਨੇ। ਮੈਂ 26 ਤਰੀਕ ਤੋਂ ਨਾਲ ਸੀਗਾ, ਡੱਬਵਾਲੀ ਅੱਜ ਦੇ ਮੋਰਚਾ ਤੋੜਿਆ ਤੇ ਉਹਨਾਂ ਨੇ ਕਿਸਾਨਾਂ ਨੇ ਆਪਦੇ ਕਣਕਾਂ ਦੇ ਵਿੱਚ ਦੀ ਟਰਾਲੀਆਂ ਟਪਵਾਤੀਆਂ ਸੀਗੀਆਂ। ਸੋ ਉਹ ਅੱਜ ਵੀ ਆਪਣੇ ਨਾਲ ਆ, ਪਰ ਪ੍ਰੈਸ਼ਰਾਈਜ਼ ਉਹਨਾਂ ਨੂੰ ਬਹੁਤ ਕਰਿਆ ਜਾਂਦਾ। ਧੀਆਂ ਭੈਣਾਂ ਨੂੰ ਅੰਦਰ ਜਾ ਕੇ ਪੁਲਿਸ ਦਬਕੇ ਮਾਰਦੀ ਆ, ਤੁਹਾਡੇ ਲੀਡਰ ਕਿੱਧਰ ਗਏ ਜਾਂ ਜੋ ਵੀ ਆ ਘਰ ਦੇ ਆਦਮੀ ਆ, ਉਹ ਬਹੁਤ ਗਲਤ ਆ। ਖੱਟਰ ਸਰਕਾਰ ਇਹਨਾਂ ਗੱਲਾਂ ਤੋਂ ਬਾਜ਼ ਆ ਜੇ ਚੰਗੀ ਰਹੂਗੀ। ਬਲੀ ਉਹਦੀ ਦਿੱਤੀ ਗਈ, ਬਲੀ 'ਚ ਕੋਈ ਸ਼ੱਕ ਨਹੀਂ, ਬਲੀ ਦਿੱਤੀ ਗਈ ਉਹਦੀ, ਬਣ ਗਿਆ ਪੁੱਠਾ ਡੰਗ ਦਾ ਜੀ, ਪੁੱਠਾ ਹੀ ਡੰਗ ਦਾ।
ਕੱਢੇ ਪੇਟੀ ਚੋਂ ਸੀ ਪਰਚੀ ਨਾਲ, ਉਹ ਕਿਹੜਾ ਆਪਦੀ ਮਿਹਨਤ ਨਾਲ ਬਣਿਆ ਵੀ ਉਹਦੀ ਮਿਹਨਤ ਤਾਂ ਪਿਛਲੀਆਂ ਤਿੰਨ ਪੀੜ੍ਹੀਆਂ ਦੀ, ਅੱਜ ਮੁੱਖ ਮੰਤਰੀ ਬਣਿਆ। ਉਹ ਤਾਂ ਜਿਵੇਂ ਪਰਚੀ ਨਾਲ ਆਇਆ ਸੀ ਪਰਚੀ ਨਾਲ ਜਾਂਦਾ ਰਹੂਗਾ। ਉਹ ਮੁੱਖ ਮੰਤਰੀ ਉਹ ਤਾਂ ਇੱਕ ਰਬੜ ਦੀ ਮੋਹਰ ਹੈ। ਮੁੱਖ ਮੰਤਰੀ ਦਾ ਜੇ ਮੰਨਿਆ ਜਾਵੇ ਤਾਂ ਜਿਹੜਾ ਦੁਸ਼ੰਤ ਚੌਟਾਲਾ ਉਹਦੇ ਪਰਿਵਾਰ ਨੇ, ਤੁਸੀਂ ਦੇਵੀ ਲਾਲ ਤੋਂ ਲੈ ਕੇ ਵੇਖੋ, ਜੇ ਉਹ ਆਪਦੇ ਦੇਵੀ ਲਾਲ ਨੂੰ, ਪੜਦਾਦੇ ਨੂੰ, ਦਾਦੇ ਆਪਦੇ ਪੁਰਖਿਆਂ ਨੂੰ ਯਾਦ ਕਰੇ ਵੀ ਕਿਸਾਨੀ ਸੰਘਰਸ਼ ਦੇ ਵਿੱਚ ਤਾਂ ਉਹਨੇ ਮੁੱਖ ਮੰਤਰੀ ਦੀ ਕੁਰਸੀ ਨੂੰ ਲੱਤ ਮਾਰਤੀ ਸੀ, ਇਹ ਕਿਸਾਨਾਂ ਨੂੰ ਸੜਕ ਉੱਤੋਂ ਦੀ ਨਹੀਂ ਲੰਘਣ ਦੇ ਰਿਹਾ। ਦੁਸ਼ੰਤ ਚੌਟਾਲਾ ਵੀ ਤਾਂ ਅਕਸਰ ਆਪਦੇ ਧਿਆਨ ਮਾਰੇ ਨਾ। ਖੱਟਰ ਨੂੰ ਤੁਸੀਂ ਕੀ ਸਮਝਦੇ ਹੋ? ਉਹ ਤਾਂ ਵੀ ਪਰਚੀ ਨਾਲ ਆਇਆ ਸੀ, ਪਰਚੀ ਨਾਲ ਜਾਂਦਾ ਰਹੂਗਾ। ਅਸੀਂ ਤਾਂ ਸਮਝਦੇ ਨਹੀਂ ਉਹਨੂੰ।
ਤੇ ਇੱਕ ਹੋਰ ਵਿਅਕਤੀ ਉਰੇ ਬੈਠੇ ਨੇ, ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਵਾਉਂਦੇ ਆ। ਗੁਰੂ ਦੇ ਸਿੰਘ ਨੇ ਦਮਾਲਾ ਸਜਾਇਆ ਹੋਇਆ, ਇਹ ਉਹ ਫੌਜ ਦਾ ਦਮਾਲਾ ਜਿਹੜੀ 1.25 ਲੱਖ ਨਾਲ ਇੱਕ ਲੜਾਉਂਦੇ ਨੇ। ਜੇ ਤੁਹਾਨੂੰ ਕਹਿ ਦਿੱਤਾ ਜਾਵੇ ਕਿਸਾਨ ਜਥੇਬੰਦੀਆਂ ਵੱਲੋਂ ਕਿ ਬਾਰਡਰ ਨੂੰ ਤੋੜ ਕੇ, ਹਰਿਆਣੇ ਦੇ ਬਾਰਡਰ ਨੂੰ ਤੋੜ ਕੇ ਦਿੱਲੀ ਜਾਣਾ ਹੈ, ਤਾਂ ਤੁਸੀਂ ਕਿੰਨੇ ਟਾਈਮ 'ਚ ਇੱਥੋਂ ਬਾਰਡਰ ਤੋੜ ਕੇ ਦਿੱਲੀ ਪਹੁੰਚ ਜਾਓਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜਿੰਦਰ ਸਿੰਘ ਖਾਲਸਾ ਹੈ, ਮੈਂ ਰਾਜਸਥਾਨ ਤੋਂ ਆਇਆ। ਸਾਡੀ ਜਥੇਬੰਦੀ ਹੈ GKS, ਮੈਂ ਉਹਦਾ ਇੱਕ ਸੂਬਾ ਮੈਂਬਰ ਹਾਂ। ਜੇ ਜਥੇਬੰਦੀਆਂ ਕੰਨੀਓਂ ਐਲਾਨ ਕੀਤਾ ਜਾਂਦਾ ਤਾਂ ਅਸੀਂ ਪੂਰੇ ਦਲਬਲ ਨਾਲ 10-15 ਮਿੰਟਾਂ 'ਚ ਤੋੜ ਕੇ ਅੱਗੇ ਟੱਪ ਜਾਂਗੇ। ਅਸੀਂ ਪਿਛਲੀ ਵਾਰ ਵੀ ਡੱਬਵਾਲੀ ਤੋਂ ਬੈਰੀਕੇਡ ਤੋੜ ਕੇ ਠਿੱਕਰੀ ਬਾਰਡਰ ਤੇ ਗਏ ਸੀ। ਠਿੱਕਰੀ ਤੋਂ ਬਾਅਦ ਸਾਡੀ ਡਿਊਟੀ ਲੱਗੀ ਸ਼ਾਹਜਹਾਂਪੁਰ ਬਾਰਡਰ ਤੇ। ਜਿੰਨਾ ਵਪਾਰ ਹੈ ਦਿੱਲੀ ਤੋਂ ਲੈ ਕੇ ਜੈਪੁਰ ਵਾਇਆ ਬੰਬੇ ਸੜਕ ਜਾਂਦੀ ਹੈ, ਉਹ ਜੈਪੁਰ ਵਾਇਆ ਜਾਂਦੀ ਹੈ। ਅਸੀਂ ਉਸ ਰੋਡ ਤੇ ਬੈਠੇ ਸੀ। ਉਸ ਰੋਡ ਤੇ 26 ਨੂੰ ਅਸੀਂ ਜਦੋਂ ਮਾਰਚ ਕੀਤਾ ਸੀ, ਉਦੋਂ ਬਾਅਦ ਜਿਹੜਾ ਆਪਣੇ ਲਾਲ ਕਿਲੇ ਤੇ ਜੋ ਆਪਣੇ ਤੇ ਇਲਜ਼ਾਮ ਲਾਇਆ ਗਿਆ ਸੀ ਵੀ ਖਾਲਿਸਤਾਨੀਆਂ ਨੇ ਉੱਥੇ ਤਿਰੰਗੇ ਝੰਡੇ ਦੀ ਬੇਅਦਬੀ ਕਰਤੀ ਤੇ ਇਹ ਕਰਤਾ, ਉਦੋਂ ਬਾਅਦ ਸਾਡੇ ਉਸ ਮੋਰਚੇ ਤੇ ਅਟੈਕ ਵੀ ਹੋਇਆ ਰਾਤ ਨੂੰ, 26 ਰਾਤ ਨੂੰ।
ਸਾਡੇ ਉਸ ਮੋਰਚੇ ਤੇ ਅਟੈਕ ਹੋਇਆ 27 ਤਰੀਕ ਨੂੰ ਆ ਕੇ ਲੋਕਲ ਦੇ ਜਿਹੜੇ ਲੋਕ ਸੀ, ਉਹ ਬੀਜੇਪੀ ਮਾਈਂਡਡ ਸੀ, ਉਹਨਾਂ ਨੇ ਆ ਕੇ ਸਾਨੂੰ ਇਹ ਗੱਲ ਕਹੀ ਕਿ ਅਸੀਂ ਤੁਹਾਡੇ ਤੰਬੂ ਬਾਲ ਦਾਂਗੇ। ਅਸੀਂ ਫਿਰ ਵੀ ਡਟੇ ਹੋਏ ਸੀ। ਅਸੀਂ ਪਿੱਛੇ ਮੁੜਨ ਵਾਲੇ ਨਹੀਂ ਹੈ, ਅਸੀਂ ਆਪਦੇ ਹੱਕ ਲੈ ਕੇ ਹੀ ਜਾਵਾਂਗੇ।
ਉਰੇ ਹੋਰ ਵੀ ਕਾਫੀ ਨੌਜਵਾਨ ਬੈਠੇ ਨੇ, ਇੱਕ ਨੌਜਵਾਨ ਬੈਠਾ।
ਰਾਜਸਥਾਨ ਚੋਂ ਅਸੀਂ ਆਏ ਹੋਏ ਹਾਂ ਜੀ, ਪਰ ਸਾਡੇ ਵੀ ਹੁਣ ਰਾਜਸਥਾਨ 'ਚ ਬੀਜੇਪੀ ਦੀ ਸਰਕਾਰ ਹੈ ਤੇ ਉੱਥੇ ਵੀ ਸਾਨੂੰ ਵੀ ਘਰਾਂ ਦੇ ਵਿੱਚ ਬਹੁਤ ਟੌਰਚਰ ਕਰਿਆ ਜਾਂਦਾ। ਟਰਾਲੀਆਂ ਸਾਨੂੰ ਕੱਢਣੀਆਂ ਬਹੁਤ ਔਖੀਆਂ, ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਕੇ ਉੱਥੋਂ ਨਿਕਲੇ ਆ। ਤੇ ਪਰ ਅਸੀਂ ਇਹਨਾਂ ਨੂੰ ਆਖਿਆ ਸੀਗਾ ਵੀ ਜਿਵੇਂ ਮਰਜ਼ੀ ਤੁਸੀਂ ਕਰ ਲਓ, ਅਸੀਂ ਕਿਵੇਂ ਵੀ ਕਰਕੇ ਜਾਵਾਂਗੇ। ਅਸੀਂ ਲੈ ਕੇ ਆਏ ਆ ਟਰਾਲੀ ਆਪਦੀ ਤੇ ਹੋਰ ਵੀ ਆਈ ਜਾਂਦੇ ਆ ਸਾਡੇ ਉੱਥੋਂ, ਜਿਵੇਂ ਵੀ ਹੈਗੇ ਆ, ਜਿਵੇਂ ਜਿਵੇਂ ਆਪਣਾ 14 ਜੀ ਪਿੰਡ ਹੈ ਜੀ।
ਕਿਹੜਾ ਪਿੰਡ ਆਪਣਾ? ਕਿਹੜੇ ਜ਼ਿਲ੍ਹੇ ਦਾ?
ਗੰਗਾ ਨਗਰ ਦੇ ਵਿੱਚੋਂ।
ਇੱਕ ਜੋ ਸਾਡੇ ਵੱਡੇ ਬਾਈ ਜੀ ਗੱਲ ਦੱਸ ਰਹੇ ਸੀ ਰੋਡ ਦੀ, ਤਾਂ ਇੱਕ ਰੋਡ ਬਣੀ ਹੈ ਅੰਮ੍ਰਿਤਸਰ ਤੋਂ ਜਾਮਨਗਰ, ਸਾਡੇ ਉਹ ਰਾਜਸਥਾਨ ਵਿੱਚ ਦੀ ਟੱਪਦੀ ਹੈ ਰੋਡ। ਤੁਸੀਂ ਉਹ ਰੋਡ ਦਾ ਹਾਲ ਦੇਖੋਗੇ ਕਿ ਰੋਡ ਨੂੰ ਦੋਨਾਂ ਪਾਸੇ ਬੰਦ ਕਰ ਰੱਖਿਆ ਇਹਨਾਂ ਨੇ। ਆਪਣਾ ਜ਼ਿਮੀਂਦਾਰ ਚਾਹੁੰਦਾ ਹੋਇਆ ਵੀ ਉਸ ਰੋਡ ਤੇ ਇੱਕ ਪੈਂਚਰ ਦੀ ਦੁਕਾਨ ਨਹੀਂ ਖੋਲ ਸਕਦਾ। ਮੈਂ ਇੱਕ ਅਧਿਕਾਰੀ ਨਾਲ ਗੱਲ ਕੀਤੀ, ਪੰਪ ਵਾਲੇ ਨਾਲ। ਮੈਂ ਕਿਹਾ ਜੀ ਇਸ ਰੋਡ ਤੇ ਜੇ ਕਿਸੇ ਆਮ ਬੰਦੇ ਨੇ ਪੰਪ ਲਾਉਣਾ ਹੋਵੇ? ਕਹਿੰਦਾ ਨਹੀਂ ਜੀ, ਸੰਗਰੀਆ ਤੋਂ ਲੈ ਕੇ ਜਾਮਨਗਰ ਤੱਕ 28 ਪੰਪ ਲੱਗਣੇ ਆ, ਜੋ ਕਿ ਸਿਰਫ ਕੰਪਨੀ ਨੇ ਲਾਉਣੇ ਆ, ਤੇ ਉਸ ਪੰਪ ਨੂੰ ਸਿਰਫ ਜਾਂ ਤਾਂ ਹਾਈਵੇ ਵਾਲੇ ਜਿਹੜਾ ਕੰਪਨੀ ਉਹ ਚਲਾਊਗੀ ਜਾਂ ਜੋ ਦੂਜੀਆਂ ਕੰਪਨੀਆਂ ਪੰਪ ਵਾਲੀਆਂ ਉਹ ਚਲਾਉਣੀਆਂ। ਆਮ ਬੰਦੇ ਨੂੰ ਨਾ ਤਾਂ ਪੰਪ ਚਲਾਉਣ ਦੀ ਪਰਮਿਸ਼ਨ ਹੈ, ਨਾ ਉਹ ਢਾਬਾ ਚਲਾ ਸਕਦਾ, ਨਾ ਉਹ ਪੈਂਚਰ ਦੀ ਦੁਕਾਨ ਖੋਲ ਸਕਦਾ। ਜ਼ਮੀਨ ਸਾਡੀ ਹੈ, ਜ਼ਮੀਨਾਂ ਸਾਡੀਆਂ ਵਿੱਚ ਦੀ ਹਾਈਵੇ ਨਿਕਲਿਆ, ਚਾਰੇ ਪਾਸੇ ਉਹਨਾਂ ਨੇ ਬੰਦ ਕਰ ਰੱਖਿਆ ਜੀ। ਉਹ ਤੁਸੀਂ ਉੱਥੇ ਇੱਕ ਪੈਂਚਰ ਦੀ ਦੁਕਾਨ ਨਹੀਂ ਖੋਲ ਸਕਦੇ, ਤੇ ਉੱਥੇ ਆਪਣੇ ਰਾਜਸਥਾਨ ਦੇ ਵਿੱਚ ਇੱਕ ਪੰਜਾਬ ਦੇ ਵੀਰ ਜਾ ਕੇ ਢਾਬਾ ਕਰ ਰਿਹਾ, 1.5 ਲੱਖ ਰੁਪਏ ਉਹਦਾ ਕਿਰਾਇਆ ਦੇ ਰਿਹਾ ਉਹ। ਤਾਂ ਤੁਸੀਂ ਦੇਖੋ ਸਾਡਾ ਰੋਜ਼ਗਾਰ ਰਹਿ ਕਿੱਥੇ ਗਿਆ ਜੀ।
ਸਾਰੇ ਪਾਸੇ ਤੋਂ ਜਾਣੀ ਕਿ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਤੇ ਪੰਜਾਬ ਨੂੰ ਪਿਆਰ ਕਰਨ ਵਾਲਿਆਂ ਨੂੰ ਮਾਰ ਪੈ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਇਹ ਬਹੁਤ ਰੋਹ ਲੈ ਕੇ ਆਏ ਨੇ ਤੇ ਦਿੱਲੀ ਦੀਆਂ ਬਰੂਹਾਂ ਤੇ ਇਹ ਜਾ ਕੇ ਬੈਠਣਗੇ ਹੀ ਬੈਠਣਗੇ। ਇੱਥੇ ਬੜੀ ਹੀ ਖੁਸ਼ੀ ਦੇ ਨਾਲ ਬੈਠ ਕੇ ਤਾਸ਼ ਖੇਡ ਰਹੇ ਨੇ। ਕੋਈ ਕਹਿੰਦੇ ਸਾਨੂੰ ਟੈਨਸ਼ਨ ਨਹੀਂ, ਕਿਸੇ ਤਰ੍ਹਾਂ ਦੀ ਘਬਰਾਹਟ ਨਹੀਂ। ਤੇ ਤੁਸੀਂ ਸਾਡੇ ਟੀਵੀ ਚੈਨਲ ਨਾਲ ਇਸੇ ਤਰ੍ਹਾਂ ਬਣੇ ਰਹਿਣਾ, ਤੁਹਾਨੂੰ ਅੱਗੇ ਹੋਰ ਵੀ ਦਰਸ਼ਕਾਂ ਨਾਲ ਮਿਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।